ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਸਿਹਤਮੰਦ ਹੋ, ਸਾਰੇ ਠੀਕ ਠਾਕ ਹੋ। ਮੇਰੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਮੁਹਾਵਰੇ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੇ ਪੇਪਰ ਚੱਲ ਰਹੇ ਹਨ ਅਤੇ ਉਹਨਾਂ ਨੂੰ ਪੜ੍ਹਾਈ ਦੀ ਬਹੁਤ ਜ਼ਰੂਰਤ ਹੈ। ਉਹਨਾਂ ਦੇ ਲਈ ਅਸੀਂ ਕੁਛ ਮੁਹਾਵਰੇ ਲੈ ਕੇ ਆਏ ਹਾਂ, ਜਿਹੜੇ ਕਿ ਉਹਨਾਂ ਦੇ ਪੇਪਰ ਦੇ ਵਿੱਚ ਕੰਮ ਆਉਣਗੇ। ਅਤੇ ਪਹਿਲਾ ਮੁਹਾਵਰਾ ਹੈ ਛਾਉਣੀ ਪਾਣੀ। ਛਾਉਣੀ ਪਾਣੀ ਦਾ ਮਤਲਬ ਹੈ ਡੇਰਾ ਲਾ ਕੇ ਬੈਠ ਜਾਣਾ। ਨੰਬਰ ਦੋ 'ਤੇ ਛਿੰਝ ਪਾਉਣੀ। ਛਿੰਝ ਪਾਣੀ ਦਾ ਮਤਲਬ ਹੈ ਖੂਬ ਰੌਣਕ ਲਾਣੀ। ਨੰਬਰ ਤਿੰਨ 'ਤੇ ਹੈ ਛਾਤੀ 'ਤੇ ਮੂੰਗ ਦਲਣੀ, ਲਾ ਲਾ ਕੇ ਦਿਲ ਸਾੜਨਾ। ਨੰਬਰ ਚਾਰ 'ਤੇ ਹੈ ਜੋੜ ਤੋੜ ਕਰਨੀ, ਸਾਜ਼ਿਸ਼ ਕਰਨੀ। ਨੰਬਰ ਪੰਜ 'ਤੇ ਹੈ ਘੋੜੇ ਕੰਨ ਬਰਾਬਰ ਹੋਣਾ, ਜੋ ਕਮਾਣਾ ਸੋ ਖਾ ਪੀ ਲੈਣਾ। ਨੰਬਰ ਛੇ, ਚਾਂਦੀ ਦੀ ਜੁੱਤੀ ਮਾਰਨੀ, ਵੱਢੀ ਦੇਣਾ। ਵੱਢੀ ਮੀਨਸ ਹੁੰਦਾ ਰਿਸ਼ਵਤ ਦੇਣਾ। ਨੰਬਰ ਸੱਤ 'ਤੇ ਹੈ ਚੋਲਾ ਛੱਡਣਾ। ਚੋਲਾ ਛੱਡਣ ਦਾ ਮਤਲਬ ਹੈ ਮਰ ਜਾਣਾ। ਇੱਕ ਮੁਹਾਵਰਾ ਅਸੀਂ ਤੁਹਾਨੂੰ ਦੇਵਾਂਗੇ, ਜਿਸ ਦਾ ਜਵਾਬ ਤੁਸੀਂ ਸਾਨੂੰ ਦਿਓਗੇ ਅਤੇ ਸਾਨੂੰ ਕਮੈਂਟ ਕਰਕੇ ਦੱਸੋਗੇ। ਨੰਬਰ ਅੱਠ ਹੈ ਘੜੀ ਵਿੱਚ ਘੜਿਆਲ ਹੋ ਜਾਣਾ। ਘੜੀ ਵਿੱਚ ਘੜਿਆਲ ਹੋ ਜਾਣਾ, ਇਸ ਦਾ ਅਰਥ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਲਿਖ ਕੇ ਦੱਸਣਾ ਇਹ ਕੀ ਹੈ। ਇਹ ਜਿਹੜੇ ਸਾਰੇ ਮੁਹਾਵਰੇ ਨੇ, ਇਹ ਆਪਣੇ ਪੰਜਾਬੀ ਦੇ ਵਿਆਕਰਨ ਦੇ ਵਿੱਚ ਆਉਂਦੇ ਹਨ ਅਤੇ ਹਰੇਕ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਜਿਹੜੇ ਨੇਗੇ ਪੇਪਰ ਦੇ ਵਿੱਚ ਜ਼ਰੂਰ ਆਉਂਦੇ ਨੇ। ਸਾਰੇ ਬੱਚੇ ਮੁਹਾਵਰੇ ਨੂੰ ਧਿਆਨ ਨਾਲ ਸੁਣਨ ਔਰ ਪੇਪਰ ਦੇ ਵਿੱਚ ਵਧੀਆ ਵਧੀਆ ਕਰਕੇ ਆਉਣ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਬੱਚੇ ਮੇਰੀ ਇਸ ਵੀਡੀਓ ਨੂੰ ਦੇਖ ਕੇ ਕੁਛ ਨਾ ਕੁਛ ਸਿੱਖਣਗੇ ਔਰ ਵਧੀਆ ਵਧੀਆ ਪੇਪਰ ਕਰਕੇ ਆਉਣਗੇ ਅਤੇ ਚੰਗੇ ਨੰਬਰ ਲੈ ਕੇ ਪਾਸ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।